ਪਹਿਲਾਂ ਤਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਜੋ ਕਿ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪ੍ਰੋਗਰਾਮ ਇਹ ਉਲੀਕਿਆ ਗਿਆ ਸੀਗਾ ਵੀ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀਗਾ। ਮੰਗ ਪੱਤਰ ਦੇ ਵਿੱਚ ਸਾਡਾ ਇਹ ਗੱਲ ਸੀਗੀ ਰੱਖੀ ਹੋਈ ਵੀ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਹੋਏ ਨੇ, ਜਿਨ੍ਹਾਂ ਵਿੱਚ ਨੁਕਸਾਨ ਹੋਇਆ, ਜਾਨੀ ਤੇ ਮਾਲੀ ਨੁਕਸਾਨ। ਜਾਨੀ ਨੁਕਸਾਨ ਦੇ ਵਿੱਚ ਜਿਹੜੇ ਪਰਿਵਾਰਾਂ ਦੇ ਜੀ ਇਹ ਦੁਨੀਆ ਤੋਂ ਚਲੇ ਗਏ, ਉਹਦੇ ਲਈ ਅਸੀਂ ਇਹ ਅਰਜ਼ ਕੀਤਾ ਸੀਗਾ ਵੀ 1-1 ਕਰੋੜ ਰੁਪਈਆ ਪਰਿਵਾਰ ਨੂੰ ਦਿੱਤਾ ਜਾਵੇ, ਕਿਉਂਕਿ ਦੇਖੋ ਜੀ ਤਾਂ ਵਾਪਸ ਨਹੀਂ ਲਿਆ ਸਕਦਾ, ਵੀ ਆਪਾਂ ਚਲੋ ਪਰਿਵਾਰਾਂ ਨੂੰ ਕਰੋੜ ਕਰੋੜ ਰੁਪਈਆ ਸਰਕਾਰ ਦੇਵੇ। ਦੂਸਰੀ ਗੱਲ ਇਹ ਰੱਖੀ ਸੀਗੀ ਵੀ ਜਿਹੜੇ ਬੇਜ਼ਬਾਨੇ ਜਿਹੜੇ ਪਸ਼ੂ ਆ, ਜਿਹੜੇ ਉਹ ਪੂਰੇ ਹੋ ਗਏ, ਮੱਝਾਂ ਗਾਵਾਂ ਦਾ ਅਸੀਂ ਕਿਹਾ ਸੀਗਾ ਵੀ 1.25 ਲੱਖ ਰੁਪਈਆ ਸਰਕਾਰ ਪਸ਼ੂ ਪ੍ਰਤੀ, ਇੱਕ ਮੱਝ ਪ੍ਰਤੀ ਉਹ ਦਵੇ। ਤੇ ਦੂਸਰੀ ਗੱਲ ਅਸੀਂ ਇਹ ਰੱਖੀ ਸੀਗੀ ਵੀ ਜਿਹੜੀ BBM ਆ, ਜਿਹਦੇ ਵਿੱਚ ਪੰਜਾਬ ਸਭ ਤੋਂ ਵੱਧ ਜਦੋਂ ਹੜ੍ਹ ਆਉਂਦੇ ਆ, ਪੰਜਾਬ ਦੇ ਵਿੱਚ ਪਾਣੀ ਆਉਂਦਾ, ਉਹਦੇ ਵਿੱਚ ਪੰਜਾਬ ਨੂੰ ਮੋਹਰੀ ਬਣਾਇਆ ਜਾਵੇ ਤਾਂ ਕਿ ਉਹਦੇ ਵਿੱਚ ਪੰਜਾਬ ਦੀ ਭੂਮਿਕਾ ਮੋਹਰੀ ਹੋਵੇ। ਤੇ ਇੱਕ ਗੱਲ ਅਸੀਂ ਇਹ ਵੀ ਰੱਖੀ ਸੀਗੀ ਵੀ ਜਿਹੜੇ ਇਹ ਹੜ੍ਹ ਆਏ ਨੇ, ਇਹ ਹੜ੍ਹ ਆਉਣ ਦਾ ਸਾਨੂੰ ਖਦਸ਼ਾ ਵਾ ਵੀ ਇਹ ਮੈਨ ਮੇਡ ਫਲੱਡ ਆ, ਵੀ ਜਿਹੜਾ ਕਿ ਇਹਦੇ ਬਾਰੇ ਜੁਡੀਸ਼ਰੀ ਇਨਕੁਆਇਰੀ ਸਰਕਾਰ ਬਿਠਾਵੇ ਔਰ ਇਹ ਇਨਕੁਆਇਰੀ ਕਰਕੇ ਜਿਹੜੇ ਬੰਦੇ ਇਹਦੇ ਵਿੱਚ ਦੋਸ਼ੀ ਪਾਏ ਜਾਂਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਨੂੰ ਆਪਣੀ ਨੌਕਰੀ ਤੋਂ ਉਹਨਾਂ ਨੂੰ ਹਟਾਇਆ ਜਾਵੇ। ਤੇ ਬਾਕੀ ਜਿਹੜੇ ਪਰਿਵਾਰਾਂ ਦੇ ਘਰ ਗਿਰ ਗਏ, ਢਹਿ ਢੇਰੀ ਹੋ ਗਏ ਜਾਂ ਵਿਚਾਲਿਓਂ ਪਾੜ ਗਏ, ਆਪਾਂ ਵੇਖ ਰਹੇ ਹਾਂ, ਸਰਕਾਰਾਂ ਜਲਦ ਤੋਂ ਜਲਦ ਪਟਵਾਰੀਆਂ ਨੂੰ, ਤਹਿਸੀਲਦਾਰਾਂ ਨੂੰ ਇਹ ਹੁਕਮ ਜਾਰੀ ਕਰੇ ਕਿ ਜਿਹੜਾ ਨੁਕਸਾਨ ਹੋਇਆ, ਉਹਦੇ ਵਿੱਚ ਸਰਕਾਰ 100% ਜਿਹੜਾ ਵੀ ਹੈਗਾ ਉਹਨਾਂ ਦਾ ਨੁਕਸਾਨ ਉਹ ਭਰਪਾਈ ਕਰੇ।
ਇੱਕ ਵੀਡੀਓ ਵਾਇਰਲ ਹੋਈ ਸੀ BBM ਦੀ ਵੀ ਨਾ ਰਹੇ ਬਾਂਸ ਨਾ ਵੱਜੇ ਬਾਂਸਰੀ, ਵੀ ਪਾਣੀ ਛੱਡ ਦਈਏ ਇੱਕ ਬੰਨੇ, ਉਹਦੇ ਬਾਰੇ ਕੀ ਕਹਿਣਾ ਚਾਹ ਰਹੇ ਹੋ?
ਬਿਲਕੁਲ ਜੀ, ਲੋਕਾਂ ਨੂੰ ਪਤਾ ਹੀ ਆ ਜੋ ਕੁਝ ਹੋ ਰਿਹਾ, ਸਾਰਿਆਂ ਦੇ ਸਾਹਮਣੇ ਆ ਚੁੱਕੀ ਹੈ ਗੱਲ। ਸੋ ਇਹ ਗੱਲ ਲੁਕੀ ਛੁਪੀ ਤਾਂ ਹੁਣ ਰਹੀ ਨਹੀਂ ਗੀ, ਜੋ ਵੀਡੀਓ ਵੀ ਵਾਇਰਲ ਹੋ ਚੁੱਕੀ ਆ। ਸੋ ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਜੁਡੀਸ਼ਰੀ ਇਨਕੁਆਇਰੀ ਬਿਠਾ ਕੇ ਉਹਨਾਂ ਨੂੰ ਸਜ਼ਾਵਾਂ ਸਖਤ ਤੋਂ ਸਖਤ ਦਿੱਤੀਆਂ ਜਾਣ ਤੇ ਪੰਜਾਬ ਨੂੰ ਮੋਹਰੀ ਰੱਖਿਆ ਜਾਵੇ BBM ਦੇ ਵਿੱਚ, ਤਾਂ ਕਿ ਦੇਖੋ ਜੀ ਜਦੋਂ ਹੜ੍ਹ ਆਉਂਦੇ ਆ, ਉਹ ਸਾਨੂੰ ਸਭ ਤੋਂ ਵੱਧ ਉਜਾੜਾ ਪੰਜਾਬ ਦਾ ਹੁੰਦਾ। ਪੰਜਾਬ ਕਿੰਨੇ ਕੁ ਉਜਾੜੇ ਸਹਿਨ ਕਰੂਗਾ, ਜਿਹਨੇ ਸਾਰੇ ਦੇਸ਼ ਦਾ ਢਿੱਡ ਭਰਿਆ ਤੇ ਅੱਜ ਉਹਦੇ ਆਹ ਹਾਲਾਤ ਸਰਕਾਰਾਂ ਨੇ ਬਣਾਤੇ ਆ, ਤੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜੇ ਤਾਂ ਇਹ ਕਹਿੰਦੇ ਆ ਵੀ ਅਸੀਂ ਸਾਰਿਆਂ ਨੂੰ ਇੱਕੋ ਜਿਹਾ ਵੇਖਦੇ ਆ, ਜੇ ਪ੍ਰਧਾਨ ਮੰਤਰੀ ਸਾਹਿਬ, ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜੇ ਉਹ ਵੇਖ ਰਹੇ ਨੇ ਤਾਂ ਉਹ ਤੇ ਸਖਤ ਤੋਂ ਸਖਤ ਐਕਸ਼ਨ ਲੈਣ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ।
ਇੱਕ ਸੈਂਟਰ ਸਰਕਾਰ ਵੱਲੋਂ 16,000 ਕਰੋੜ ਦਿੱਤਾ ਗਿਆ ਹੈ।
ਦੇਖੋ ਜੀ, 1600 ਜੋ ਕਰੋੜ ਦੇ ਕੇ ਗਏ ਆ ਪ੍ਰਧਾਨ ਮੰਤਰੀ ਜੀ, ਉਹ ਬਹੁਤ ਥੋੜਾ ਵਾ ਨੁਕਸਾਨ ਨੂੰ ਵੇਖਦੇ ਹੋਏ। ਸੋ ਉਹਨਾਂ ਨੂੰ ਚਾਹੀਦਾ ਵਾ ਕਿ ਵੱਡਾ ਫੰਡ ਰਿਲੀਜ਼ ਕਰਨ ਤਾਂ ਕਿ ਜੋ ਇੰਨਾ ਨੁਕਸਾਨ ਹੋਇਆ, ਹੁਣ ਦੇਖੋ ਜੀ ਫਸਲਾਂ ਦਾ ਨੁਕਸਾਨ ਹੋਇਆ, ਅਸੀਂ ਤਾਂ ਕਹਿੰਦੇ ਆ 70,000 ਪ੍ਰਤੀ ਏਕੜ ਦਾ ਜੋ ਨੁਕਸਾਨ ਹੋਇਆ ਫਸਲਾਂ ਦਾ, ਉਹ ਦੇਣਾ ਚਾਹੀਦਾ ਵਾ।
ਜੀ ਸਰ, ਅੰਦਰੋਂ ਆਸ਼ਵਾਸਨ ਕੀ ਮਿਲਿਆ ਤੁਹਾਨੂੰ ਹੁਣ ਜੀ?
ਉਹਨਾਂ ਨੇ ਮੇਰੀ ਗੱਲਬਾਤ ਪੂਰਨ ਤੌਰ ਤੇ ਸੁਣੀ ਆ ਮੈਡਮ ਨੇ, ਏਡੀਸੀ ਮੈਡਮ ਨੂੰ ਦਿੱਤਾ ਸੀਗਾ। ਉਹ ਕਹਿੰਦੇ ਸੀ ਵੀ ਅਸੀਂ ਤੁਹਾਡੀ ਗੱਲ ਜੋ ਵੀ ਹੈਗੀ ਸਰਕਾਰ ਤੱਕ ਪਹੁੰਚਾਵਾਂਗੇ।
ਠੀਕ ਹੈ, thank you.